ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਨਾਮ ਕੌਰ ਦੁਆਰਾ ਲਿਖਿਆ ਗਿਆ ਨਾਵਲ ਰੱਬ ਦੀ ਰਜਾ ਦਾ ਭਾਗ ਗਿਆਰ੍ਹਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ, ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਵਕੀਲ ਤਿੰਨ ਚਾਰ ਥਾਂ ਹਰਭਜਨ ਤੇ ਸਾਈਨ ਕਰਵਾਉਂਦਾ ਆ, ਪਰ ਜਦ ਇੱਕ ਵਕੀਲ ਕਾਗਜ਼ ਫੜਨ ਲੱਗਦਾ ਆ ਤਾਂ ਇੱਕ ਬੁਰਕੇ ਵਾਲਾ ਇਨਸਾਨ ਅੰਦਰ ਆ ਜਾਂਦਾ ਆ ਤੇ ਆ ਕੇ ਵਕੀਲ ਦੇ ਵਿੱਚ ਵਸਦਾ ਆ ਤੇ ਉਹ ਸਾਈਨ ਕੀਤੀ ਫਾਈਲ ਚੋਂ ਕੁਝ ਕਾਗਜ਼ ਕੱਢ ਕੇ ਆਪਣੇ ਕੋਲ ਰੱਖ ਲੈਂਦਾ ਆ ਤੇ ਬਾਕੀ ਉਸ ਨੂੰ ਵਾਪਸ ਕਰ ਦਿੰਦਾ ਆ ਤੇ ਕਹਿੰਦਾ ਆ ਕਿ ਭਾਜੀ ਸੰਭਾਲ ਕੇ, ਸਿਰ ਦੇ ਅੰਬਰਸਰੀ ਪੱਗ ਵੀ ਚਿੰਨੀ ਹੁੰਦੀ ਆ। ਤੇ ਉਹ ਇਨਸਾਨ ਪੇਪਰ ਵਾਪਸ ਦੇ ਕੇ ਸਾਈਡ ਤੇ ਹੋ ਜਾਂਦਾ ਆ ਤੇ ਵਕੀਲ ਸਾਹਿਬ ਪੇਪਰ ਜੱਜ ਨੂੰ ਦਿਖਾਉਂਦਾ ਆ ਤੇ ਮੁੜ ਵਕੀਲ ਨੂੰ ਜੀਤੀ ਦੇ ਸਾਈਨ ਲੈਣ ਲਈ ਕਹਿੰਦਾ ਆ। ਵਕੀਲ ਕਾਗਜ਼ ਜੀਤੀ ਨੂੰ ਦਿੰਦਾ ਆ ਕਿ ਸਾਈਨ ਕਰ ਦੇਵੋ, ਪਰ ਜਦ ਜੀਤੀ ਸਾਈਨ ਕਰਨ ਲੱਗਦੀ ਆ ਤਾਂ ਪੈਨ ਨਹੀਂ ਚੱਲਦਾ। ਮੁੜ ਉਹ ਕਾਗਜ਼ ਚੋਰ ਕਹਿੰਦਾ ਆ ਕਿ ਕੀ ਹੋਇਆ, ਪੈਨ ਨਹੀਂ ਚੱਲਦਾ ਜੀ, ਲਓ ਮੇਰਾ ਪੈਨ ਲੈ ਲਵੋ। ਜੀਤੀ ਕਹਿੰਦੀ ਆ ਕਿ ਸ਼ੁਕਰੀਆ ਜੀ ਤੇ ਪੈਨ ਫੜ ਕੇ ਪੇਪਰਾਂ ਤੇ ਸਾਈਨ ਕਰ ਦਿੰਦੀ ਆ। ਹਰਭਜਨ ਕਹਿੰਦਾ ਆ ਕਿ ਫਾਰਮੈਲਿਟੀਜ਼ ਹੋ ਗਈਆਂ ਪੂਰੀਆਂ, ਤਾਂ ਵਕੀਲ ਕਹਿੰਦਾ ਆ ਕਿ ਹਾਂਜੀ ਤੁਸੀਂ ਜਾਓ, ਮੈਰਿਜ ਸਰਟੀਫਿਕੇਟ ਮੈਂ ਘਰ ਪਹੁੰਚਾ ਦੇਵਾਂਗਾ। ਇਹ ਸੁਣ ਕੇ ਹਰਭਜਨ ਜੀਤੀ ਨੂੰ ਲੈ ਕੇ ਘਰ ਚਲਾ ਜਾਂਦਾ ਆ। ਜੀਤੀ ਦੇ ਆਪਣੇ ਘਰ ਜਾਣ ਬਾਰੇ ਤੇ ਉਹ ਕਹਿੰਦੀ ਆ ਕਿ ਨਹੀਂ, ਉਸ ਘਰ ਵਿੱਚ ਹੁਣ ਮੈਂ ਕਦੇ ਨਹੀਂ ਜਾਣਾ ਜਿਸ ਘਰ ਨੇ ਰਿਸ਼ਤਾ ਟੁੱਟਣ ਦਾ ਜ਼ਿੰਮੇਵਾਰ ਮੈਨੂੰ ਮੰਨਿਆ ਹੋਵੇ। ਹਰਭਜਨ ਜੀ, ਹੁਣ ਤੁਹਾਡਾ ਘਰ ਹੀ ਮੇਰਾ ਘਰ ਹੈ। ਹਰਭਜਨ ਮਨ ਹੀ ਮਨ ਬੜਾ ਖੁਸ਼ ਹੁੰਦਾ ਹੈ ਕਿ ਜੀਤੀ ਉਸ ਨੂੰ ਮਿਲ ਗਈ। ਤਿੰਨ ਚਾਰ ਦਿਨ ਲੰਘਦੇ ਨੇ ਤੇ ਅੱਜ ਜੀਤੀ ਹਰਭਜਨ ਦੇ ਘਰ ਇਕੱਲੀ ਹੁੰਦੀ ਆ। ਹਰਭਜਨ ਆਪਣੀ ਮਾਂ ਨੂੰ ਦਵਾਈ ਦਵਾਉਣ ਸ਼ਹਿਰ ਹਸਪੀਟਲ ਗਿਆ ਹੁੰਦਾ ਆ। ਜੀਤੀ ਨੂੰ ਕਿਸੇ ਦਾ ਫੋਨ ਆਉਂਦਾ ਆ ਤੇ ਉਹ ਕਹਿੰਦੀ ਆ, ਹਜੇ ਤੱਕ ਸਭ ਠੀਕ ਆ, ਥੋੜਾ ਬਹੁਤਾ ਮੈਨੂੰ ਸਮਝ ਆਇਆ, ਪਰ ਬਹੁਤ ਜਲਦ ਸਭ ਠੀਕ ਹੋ ਜਾਊ, don't worry. ਸ਼ਾਮ ਨੂੰ ਹਰਭਜਨ ਆਪਣੀ ਮਾਂ ਨੂੰ ਲੈ ਕੇ ਆ ਜਾਂਦਾ ਆ ਤੇ ਜੀਤੀ ਆਪਣੇ ਕੰਮਾਂ ਵਿੱਚ ਲੱਗ ਜਾਂਦੀ ਆ। ਸ਼ਾਮ ਨੂੰ ਜਦ ਜੀਤੀ ਆਪਣੇ ਕਮਰੇ ਵਿੱਚ ਜਾਂਦੀ ਆ ਤਾਂ ਥੋੜੀ ਗੁੱਸੇ ਵਿੱਚ ਹੁੰਦੀ ਆ ਤੇ ਕਹਿੰਦੀ ਆ ਕਿ ਅੱਜ ਫਿਰ ਰਣਵੀਰ ਨੇ ਮੈਨੂੰ ਫੋਨ ਕੀਤਾ ਸੀ, ਬਸ ਇੱਕ ਵਾਰ ਉਹਦੀ ਕਮਜ਼ੋਰੀ ਪਤਾ ਲੱਗ ਜਾਵੇ, ਫਿਰ ਮੈਂ ਦੱਸਦੀ ਹਾਂ ਉਹਨੂੰ ਦਰਦ ਕਿਸ ਨੂੰ ਕਹਿੰਦੇ ਨੇ। ਹਰਭਜਨ ਜੀ, ਤੁਹਾਨੂੰ ਪਤਾ ਆ ਕਿ ਰਣਵੀਰ ਸਭ ਤੋਂ ਜ਼ਿਆਦਾ ਪਿਆਰ ਆਪਣੀ ਭੈਣ ਨੂੰ ਕਰਦਾ ਆ। ਕੋਈ ਇਹੋ ਜਿਹੀ ਚੀਜ਼ ਚਾਹੀਦੀ ਆ ਜਿਹੜੀ ਉਸ ਦੀ ਭੈਣ ਨੂੰ ਬਹੁਤ ਪਸੰਦ ਹੋਵੇ ਤੇ ਫਿਰ ਉਸ ਦੇ ਜ਼ਰੀਏ ਮੈਂ ਰਣਵੀਰ ਨੂੰ ਉਸ ਦੀ ਔਕਾਤ ਦਿਖਾਵਾਂ। ਹਰਭਜਨ ਕਹਿੰਦਾ ਆ ਕਿ ਕਮਜ਼ੋਰੀ ਤਾਂ ਹੈ ਤੇ ਮੇਰੇ ਕੋਲ ਪਲਾਨ ਵੀ ਆ ਸਾਰਾ ਰਣਵੀਰ ਤੋਂ ਬਦਲਾ ਲੈਣ ਦਾ। ਹੁਣ ਸੋ ਜਾ, ਤੜਕੇ ਗੱਲ ਕਰਦੇ ਹਾਂ। ਜੀਤੀ ਕਹਿੰਦੀ ਆ ਕਿ ਸੱਚੀ ਹੁਣ ਹੀ ਦੱਸ ਦਿਓ ਨਾ ਪਲੀਜ਼।
ਹਰਭਜਨ ਕਹਿੰਦਾ ਆ, ਨਹੀਂ ਹੁਣ ਨਹੀਂ, ਸੋ ਜਾ ਹੁਣ, ਬਹੁਤ ਰਾਤ ਹੋ ਗਈ ਆ। ਸਵੇਰੇ ਜੀਤੀ ਜਦ ਘਰ ਦਾ ਕੰਮ ਕਰ ਰਹੀ ਹੁੰਦੀ ਆ ਤਾਂ ਹਰਭਜਨ ਇੱਕ ਬੱਚੇ ਨੂੰ ਲੈ ਕੇ ਆਉਂਦਾ ਆ ਜੋ ਪੰਜ ਸਾਲ ਦਾ ਹੁੰਦਾ ਆ। ਜੀਤੀ ਉਸ ਨੂੰ ਦੇਖਦੇ ਹੀ ਭੱਜ ਕੇ ਗਲ ਲਾ ਲੈਂਦੀ ਆ। ਹਰਭਜਨ ਦੇਖਦਾ ਰਹਿ ਜਾਂਦਾ ਆ। ਜੀਤੀ ਨੂੰ ਯਾਦ ਆਉਂਦਾ ਆ ਕਿ ਉਹ ਹਰਭਜਨ ਦੇ ਘਰ ਆ, ਤਾਂ ਜੀਤੀ ਉਸ ਬੱਚੇ ਤੋਂ ਦੂਰ ਹੁੰਦੇ ਹੋਏ ਕਹਿੰਦੀ ਆ ਕਿ ਕੌਣ ਆ ਇਹ ਇੰਨਾ ਕਿਊਟ ਬੱਚਾ? ਤਾਂ ਹਰਭਜਨ ਕਹਿੰਦਾ ਆ ਕਿ ਇਹ ਬੱਚਾ ਆਪਣਾ ਆ। ਜੀਤੀ ਕਹਿੰਦੀ ਆ ਕਿ ਆਪਣਾ? ਤਾਂ ਹਰਭਜਨ ਕਹਿੰਦਾ ਆ ਕਿ ਸਾਰੀਆਂ ਗੱਲਾਂ ਇੱਥੇ ਹੀ ਕਰਨੀਆਂ, ਅੰਦਰ ਵੀ ਲੈ ਕੇ ਆਏ ਇਸ ਬੱਚੇ ਨੂੰ। ਜੀਤੀ ਕਹਿੰਦੀ ਆ ਕਿ ਹਾਂ ਜ਼ਰੂਰ, ਆ ਜਾ ਮੇਰਾ ਪੁੱਤ। ਹਰਭਜਨ ਜੀ, ਪਰ ਆਪਾਂ ਇਸ ਦਾ ਨਾਮ ਕੀ ਰੱਖਾਂਗੇ? ਤਾਂ ਹਰਭਜਨ ਕਹਿੰਦਾ ਆ ਕਿ ਇਹਦਾ ਨਾਮ ਆ ਗੁਰਸ਼ਬਦ ਸਿੰਘ ਆ। ਜੀਤੀ ਕਹਿੰਦੀ ਆ ਕਿ ਵਾਹ, ਇਹ ਤਾਂ ਬਹੁਤ ਸੋਹਣਾ ਨਾਮ ਆ ਜੀ, ਇੰਨਾ ਸੋਹਣਾ ਬੱਚਾ ਤੇ ਇੰਨਾ ਸੋਹਣਾ ਨਾਮ। ਜੀਤੀ ਉਸ ਬੱਚੇ ਨਾਲ ਖੇਡਣ ਲੱਗ ਜਾਂਦੀ ਆ ਤੇ ਹਰਭਜਨ ਇਹ ਸਭ ਦੇਖ ਕੇ ਇੱਕ ਸ਼ੈਤਾਨੀ ਸਮਾਈਲ ਕਰ ਰਿਹਾ ਹੁੰਦਾ ਆ। ਜੀਤੀ ਨੂੰ ਬੱਚਾ ਖੇਡਦਾ ਖੇਡਦਾ ਕਹਿੰਦਾ ਆ ਕਿ ਉਸ ਨੂੰ ਨੀਂਦ ਆ ਰਹੀ ਆ, ਸੌਣਾ ਆ ਉਸਨੇ। ਤਾਂ ਜੀਤੀ ਉਸ ਨੂੰ ਅੰਦਰ ਸਵਾ ਦਿੰਦੀ ਆ ਤੇ ਖੁਦ ਬਾਹਰ ਆ ਕੇ ਹਰਭਜਨ ਨੂੰ ਦੇਖਣ ਲੱਗ ਜਾਂਦੀ ਆ ਤੇ ਫਿਰ ਉਸ ਕੋਲ ਜਾ ਕੇ ਬੋਲਣ ਲੱਗਦੀ ਆ। ਤਾਂ ਹਰਭਜਨ ਨੂੰ ਪਤਾ ਲੱਗ ਜਾਂਦਾ ਆ ਕਿ ਜੀਤੀ ਕੁਝ ਪੁੱਛਣ ਆਈ ਆ। ਉਹ ਕਹਿੰਦਾ ਆ ਕਿ ਪਹਿਲਾਂ ਬੈਠ ਜਾ, ਫਿਰ ਗੱਲ ਕਰਦੇ ਆ। ਜੀਤੀ ਹਰਭਜਨ ਦੇ ਕਹਿਣ ਤੇ ਬੈਠ ਜਾਂਦੀ ਆ ਤੇ ਕਹਿੰਦੀ ਆ ਕਿ ਤੁਸੀਂ ਤਾਂ ਕਹਿੰਦੇ ਸੀ ਕੋਈ ਪਲਾਨ ਆ। ਹਰਭਜਨ ਕਹਿੰਦਾ ਆ ਕਿ ਹਾਂਜੀ ਹੈਗਾ ਆ। ਜੀਤੀ ਕਹਿੰਦੀ ਆ ਕਿ ਪਲਾਨ ਆ ਤਾਂ ਦੱਸੋ ਵੀ ਫਿਰ। ਇੰਨੇ ਨੂੰ ਕੋਈ ਗੇਟ ਤੇ ਆਵਾਜ਼ ਮਾਰਦਾ ਹੈ ਤੇ ਹਰਭਜਨ ਗੇਟ ਵੱਲ ਦੇਖਣ ਲਈ ਚਲਾ ਜਾਂਦਾ ਆ। ਗੇਟ ਤੇ ਖੜੇ ਇਨਸਾਨ ਨੂੰ ਦੇਖ ਕੇ ਹਰਭਜਨ ਦੀਆਂ ਅੱਖਾਂ ਖੁੱਲੀਆਂ ਰਹਿ ਜਾਂਦੀਆਂ ਆ ਨੇ। ਜੀਤੀ ਵੀ ਇਹ ਕਹਿੰਦੀ ਹੋਈ ਗੇਟ ਤੇ ਆ ਜਾਂਦੀ ਆ ਕਿ ਕੌਣ ਆ? ਜੀਤੀ ਦੀਆਂ ਅੱਖਾਂ ਵੀ ਖੁੱਲੀਆਂ ਰਹਿ ਜਾਂਦੀਆਂ ਨੇ। ਗੇਟ ਤੇ ਹੋਰ ਕੋਈ ਨਹੀਂ, ਵਿੰਦਰ ਤੇ ਰਣਵੀਰ ਦੇ ਨਾਲ-ਨਾਲ ਪੁਲਿਸ ਵੀ ਹੁੰਦੀ ਆ। ਜੀਤੀ ਵਾਪਸ ਅੰਦਰ ਆ ਜਾਂਦੀ ਆ ਤੇ ਬੱਚੇ ਨੂੰ ਬੁੱਕਲ ਵਿੱਚ ਲੈ ਕੇ ਬੈਠ ਜਾਂਦੀ ਆ। ਪੁਲਿਸ ਇਹ ਕਹਿੰਦੀ ਹੋਈ ਅੰਦਰ ਆ ਜਾਂਦੀ ਆ ਕਿ ਮਿਸਟਰ ਹਰਭਜਨ ਸਿੰਘ, ਤੁਸੀਂ ਕਾਨੂੰਨ ਦੀ ਉਲੰਘਣਾ ਕੀਤੀ ਆ, ਇੱਕ ਬੱਚੇ ਨੂੰ ਉਸ ਦੀ ਮਾਂ ਤੋਂ ਦੂਰ ਕੀਤਾ ਆ। ਬੱਚੇ ਦੀ ਕਸਟਡੀ ਉਸ ਦੀ ਮਾਂ ਨੂੰ ਦੇਣ ਤੋਂ ਬਾਅਦ ਵੀ ਬੱਚਾ ਤੁਸੀਂ ਆਪਣੇ ਕੋਲ ਰੱਖਿਆ ਹੋਇਆ ਆ। ਅਸੀਂ ਜਾਣ ਸਕਦੇ ਹਾਂ ਕਿਉਂ? ਇਹ ਸਭ ਕਹਿੰਦੇ ਪੁਲਿਸ ਦੇ ਨਾਲ ਵਿੰਦਰ ਤੇ ਰਣਵੀਰ ਵੀ ਅੰਦਰ ਪਹੁੰਚ ਜਾਂਦੇ ਆ। ਵਿੰਦਰ ਭੱਜ ਕੇ ਬੱਚੇ ਨੂੰ ਆਪਣੇ ਬੁੱਕਲ ਵਿੱਚ ਲੈ ਲੈਂਦੀ ਆ ਤੇ ਉਸ ਦਾ ਮੱਥਾ ਚੁੰਮ ਕੇ ਲੈਂਦੀ ਆ।
ਰਣਵੀਰ ਕਹਿੰਦਾ ਆ ਕਿ ਸਰ, ਗ੍ਰਿਫਤਾਰ ਕਰ ਲਓ ਇਹਨੂੰ, ਇਹਨੇ ਮੇਰੀ ਹੋਣ ਵਾਲੀ ਵਾਈਫ ਨੂੰ ਵੀ ਕਿਡਨੈਪ ਕੀਤਾ ਹੋਇਆ ਸੀ। ਇੰਸਪੈਕਟਰ ਹਰਭਜਨ ਨੂੰ ਅਰੈਸਟ ਕਰ ਲੈਂਦਾ ਆ ਤੇ ਕਹਿੰਦਾ ਆ ਕਿ ਇੱਕ ਮਾਂ ਤੋਂ ਬੱਚੇ ਨੂੰ ਦੂਰ ਕਰਨ ਦੇ ਕਾਨੂੰਨ ਦੀ ਨਾ ਮੰਨਣ ਤੇ ਕਿਡਨੈਪਿੰਗ ਦੇ ਕੇਸ ਵਿੱਚ ਤੁਹਾਨੂੰ ਗ੍ਰਿਫਤਾਰ ਕੀਤਾ ਜਾਂਦਾ ਆ। ਹਰਭਜਨ ਜੀਤੀ ਦੇ ਮੂੰਹ ਵੱਲ ਦੇਖਦਾ ਆ ਕਿ ਉਹ ਕੁਝ ਬੋਲੇ, ਪਰ ਉਹ ਕੁਝ ਨਹੀਂ ਬੋਲਦੀ। ਉਹ ਵਿੰਦਰ ਨੂੰ ਸੰਭਾਲ ਰਹੀ ਹੁੰਦੀ ਆ ਤੇ ਉਸਦੇ ਬੱਚੇ ਨੂੰ, ਜੋ ਉਸ ਨੂੰ ਬੜੇ ਸਮੇਂ ਬਾਅਦ ਮਿਲਿਆ ਹੁੰਦਾ ਆ। ਰਣਵੀਰ ਕਹਿੰਦਾ ਆ ਕਿ ਲੈ ਜਾਓ ਇੰਸਪੈਕਟਰ ਸਾਹਿਬ ਇਹਨਾਂ ਨੂੰ ਜੀ। ਇੰਸਪੈਕਟਰ ਹਰਭਜਨ ਨੂੰ ਕਹਿੰਦਾ ਆ ਕਿ ਚੱਲ ਹੁਣ ਥਾਣੇ, ਜੋ ਸਫਾਈ ਦੇਣੀ ਆ ਥਾਣੇ ਕਚਹਿਰੀ ਵਿੱਚ ਦੇਵੀਂ। ਇੰਸਪੈਕਟਰ ਹਰਭਜਨ ਨੂੰ ਲੈ ਕੇ ਜਾ ਰਿਹਾ ਹੁੰਦਾ ਆ ਤੇ ਹਰਭਜਨ ਪਿੱਛੇ ਮੁੜ-ਮੁੜ ਦੇਖ ਰਿਹਾ ਹੁੰਦਾ ਆ। ਜਦ ਜੀਤੀ ਦਾ ਧਿਆਨ ਜਾਂਦਾ ਆ ਤਾਂ ਉਹ ਕਹਿੰਦੀ ਆ ਕਿ ਇੱਕ ਮਿੰਟ ਇੰਸਪੈਕਟਰ ਜੀ, ਜਰਾ ਮੈਨੂੰ ਤਾਂ ਗੱਲ ਕਰਨ ਦਿਓ। ਹਰਭਜਨ ਨੂੰ ਲੱਗਦਾ ਆ ਕਿ ਉਹ ਉਸ ਨੂੰ ਛੁਡਾਉਣ ਲਈ ਆਵਾਜ਼ ਲਗਾ ਰਹੀ ਆ। ਉਹ ਖੁਸ਼ ਹੋ ਜਾਂਦਾ ਆ। ਜੀਤੀ ਜਦ ਕੋਲ ਪਹੁੰਚਦੀ ਆ ਤਾਂ ਉਸ ਦੇ ਹੱਥ ਵਿੱਚ ਕੁਝ ਪੇਪਰ ਹੁੰਦੇ ਨੇ। ਉਹ ਕਹਿੰਦੀ ਆ ਕਿ ਹਰਭਜਨ ਜੀ, ਤੁਸੀਂ ਇਸ ਵਿਆਹ ਦੀ ਗੱਲ ਤਾਂ ਨਹੀਂ ਕਰ ਰਹੇ ਸੀ? ਜਦੋਂ ਉਹ ਪੂਰੇ ਕਾਗਜ਼ ਦਿਖਾਉਂਦੀ ਆ ਤਾਂ ਹਰਭਜਨ ਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਉਹ ਪੇਪਰ ਵਿਆਹ ਦੇ ਨਹੀਂ ਸੀ, ਬੱਚੇ ਦੀ ਕਸਟਡੀ ਤੇ ਜਾਇਦਾਦ ਦੇ ਹੁੰਦੇ ਆ। ਜੀਤੀ ਕਹਿੰਦੀ ਆ ਕਿ ਕਿਹੜਾ ਵਿਆਹ? ਹਰਭਜਨ ਜੀ, ਇਸ ਸਭ ਤਾਂ ਮੇਰਾ ਤੇ ਰਣਵੀਰ ਦਾ ਪਲਾਨ ਸੀ, ਗੁਰਸ਼ਬਦ ਬੱਚੇ ਦਾ ਨਾਮ ਨੂੰ ਤੁਹਾਡੇ ਤੋਂ ਵਾਪਸ ਲੈਣ ਲਈ, ਤੇ ਮੇਰੇ ਨਾਲ ਵਿਆਹ ਤਾਂ ਦੂਰ, ਤੁਸੀਂ ਤਾਂ ਵਿੰਦਰ ਨੂੰ ਵੀ ਤਲਾਕ ਦੇ ਦਿੱਤਾ ਆ। ਹਰਭਜਨ ਇਹ ਸੁਣ ਕੇ ਸੁੰਨ ਰਹਿ ਜਾਂਦਾ ਆ ਤੇ ਰਣਵੀਰ ਕੋਲ ਆ ਕੇ ਕਹਿੰਦਾ ਆ ਕਿ ਹੋਰ ਫਿਰ ਹਰਭਜਨ, ਕਿੱਦਾਂ ਲੱਗਿਆ ਸਾਡਾ ਪਲਾਨ? ਤੈਨੂੰ ਕੀ ਲੱਗਿਆ ਕਿ ਮੇਰਾ ਤੇ ਜੀਤੀ ਦਾ ਰਿਸ਼ਤਾ ਤੋੜਨਾ ਇੰਨਾ ਸੌਖਾ ਆ? ਨਹੀਂ, ਇਹ ਤੇਰਾ ਵਹਿਮ ਆ। ਮੇਰਾ ਤੇ ਰਣਵੀਰ ਦਾ ਰਿਸ਼ਤਾ ਰੱਬ ਨੇ ਬਣਾਇਆ ਆ ਤੇ ਰੱਬ ਦੇ ਬਣਾਏ ਰਿਸ਼ਤੇ ਨੂੰ ਤੋੜਨਾ ਇਨਸਾਨ ਦੇ ਵੱਸ ਦੀ ਗੱਲ ਨਹੀਂ ਹੁੰਦੀ ਆ। ਇਹ ਬੋਲ ਜੀਤੀ ਦੇ ਸੀ। ਰਣਵੀਰ ਕਹਿੰਦਾ ਆ ਕਿ ਤਲਵੀਰ, ਇੰਸਪੈਕਟਰ ਦਾ ਨਾਮ ਧਿਆਨ ਰਹੇ, ਇਹ ਇਨਸਾਨ ਕਦੇ ਜੇਲ੍ਹ ਚੋਂ ਬਾਹਰ ਨਹੀਂ ਹੋਣਾ ਚਾਹੀਦਾ। ਤਲਵੀਰ ਆਪਣੇ ਨਾਲ ਦੇ ਪੁਲਿਸ ਵਾਲਿਆਂ ਨੂੰ ਕਹਿੰਦਾ ਹੈ ਕਿ ਤੁਸੀਂ ਇਹਨੂੰ ਲੈ ਕੇ ਜਾਓ। ਜਦੋਂ ਉਹ ਉਸ ਨੂੰ ਲੈ ਕੇ ਜਾਂਦੇ ਆ ਤਾਂ ਤਲਵੀਰ ਰਣਵੀਰ ਕੋਲ ਆ ਕੇ ਕਹਿੰਦਾ ਆ ਕਿ ਤੂੰ ਫਿਕਰ ਨਾ ਕਰ ਯਾਰ, ਮੈਂ ਸਭ ਸਾਂਭ ਲਊ, ਤੁਸੀਂ ਚੱਲ ਕੇ ਵਿਆਹ ਦੀਆਂ ਤਿਆਰੀਆਂ ਕਰੋ। ਰਣਵੀਰ ਕਹਿੰਦਾ ਆ ਕਿ ਹਾਂ ਸੱਚ, ਵਿਆਹ ਤੇ ਜ਼ਰੂਰ ਆਵੀਂ। ਤਾਂ ਤਲਵੀਰ ਕਹਿੰਦਾ ਆ ਕਿ ਕੋਈ ਨਾ, ਜ਼ਰੂਰ।
ਤੇਰੀ ਭਰਜਾਈ ਨੂੰ ਲੈ ਕੇ ਆਉਂ, ਫਿਲਹਾਲ ਤਾਂ ਤੂੰ ਮੇਰੀ ਭਰਜਾਈ ਦਾ ਧਿਆਨ ਰੱਖ। ਤੇ ਉਸ ਨੂੰ ਗਲ ਲੱਗ ਕੇ ਬਾਈ ਬੋਲ ਕੇ ਚਲਾ ਜਾਂਦਾ ਆ। ਰਣਵੀਰ ਜੀਤੀ ਨੂੰ ਕਹਿੰਦਾ ਆ ਕਿ ਤੁਸੀਂ ਠੀਕ ਹੋ? ਜੀਤੀ ਉਸ ਦੇ ਗਲ ਲੱਗ ਜਾਂਦੀ ਆ। ਰਣਵੀਰ ਇੱਕ ਵਾਰ ਤਾਂ ਹੈਰਾਨ ਹੁੰਦਾ, ਪਰ ਖੁਦ ਨੂੰ ਸੈੱਟ ਕਰਕੇ ਉਹ ਫਿਰ ਕਹਿੰਦਾ ਆ ਕਿ ਜੀਤੀ, ਪਰ ਜੀਤੀ ਦੀ ਆਵਾਜ਼ ਨਹੀਂ ਆਉਂਦੀ। ਉਹ ਮੁੜ ਜੀਤੀ ਨੂੰ ਆਵਾਜ਼ ਦਿੰਦਾ ਆ, ਪਰ ਕੋਈ ਆਵਾਜ਼ ਨਹੀਂ ਆਉਂਦੀ। ਰਣਵੀਰ ਜੀਤੀ ਦਾ ਚਿਹਰਾ ਆਪਣੇ ਅੱਗੇ ਕਰਕੇ ਦੇਖਦਾ ਆ ਤਾਂ ਉਹ ਦੇਖਦਾ ਆ ਜੀਤੀ ਦੀਆਂ ਅੱਖਾਂ ਬੰਦ ਹੁੰਦੀਆਂ ਨੇ, ਇੰਜ ਲੱਗਦਾ ਜਿਵੇਂ ਬੇਹੋਸ਼ ਹੋ ਗਈ ਹੋਵੇ। ਰਣਵੀਰ ਉਸ ਨੂੰ ਵਾਰ-ਵਾਰ ਹੋਸ਼ ਵਿੱਚ ਲਿਆਉਣ ਦੀ ਕੋਸ਼ਿਸ਼ ਕਰਦਾ ਆ, ਪਰ ਜੀਤੀ ਨਹੀਂ ਉੱਠਦੀ। ਬਾਹਰੋਂ ਇੱਕ ਬੇਬੇ ਆਉਂਦੀ ਆ ਤੇ ਕਹਿੰਦੀ ਆ ਕਿ ਪੁੱਤ, ਇਹਨੇ ਏਦਾਂ ਨਹੀਂ ਉੱਠਣਾ। ਰਣਵੀਰ ਕਹਿੰਦਾ ਆ, ਪਰ ਕਿਉਂ ਬੇਬੇ ਜੀ? ਉਹ ਬੇਬੇ ਦੱਸਦੀ ਆ, ਜੀਤੀ ਨੇ ਮੇਰੇ ਤੋਂ ਕੁਝ ਲੁਕੋ ਕੇ ਨਹੀਂ ਰੱਖਿਆ ਸੀ। ਉਸਨੇ ਮੈਨੂੰ ਮੇਰੇ ਪੁੱਤ ਦੀ ਸਾਰੀ ਸੱਚਾਈ ਦੱਸ ਦਿੱਤੀ ਸੀ ਤੇ ਇਹ ਵੀ ਕਿ ਇਹ ਹਰਭਜਨ ਨਾਲ ਉਹਦਾ ਵਿਆਹ ਸਿਰਫ ਇੱਕ ਨਾਟਕ ਆ, ਕੋਈ ਕੋਰਟ ਮੈਰਿਜ ਨਹੀਂ ਹੋਈ ਆ ਤੇ ਇਹ ਸਭ ਨਾਟਕ ਉਹ ਬਿੰਦਰ ਦੇ ਬੱਚੇ ਲਈ ਹੀ ਕਰ ਰਹੀ ਆ, ਜਿਸ ਨੂੰ ਹਰਭਜਨ ਨੇ ਬਿੰਦਰ ਨੂੰ ਬਲੈਕਮੇਲ ਕਰਨ ਲਈ ਰੱਖਿਆ ਹੋਇਆ ਸੀ। ਪਰ ਸ਼ੁਕਰ ਹੈ ਰੱਬ ਦਾ, ਇੱਕ ਮਾਂ ਨੂੰ ਉਸ ਦਾ ਪੁੱਤ ਮਿਲ ਗਿਆ। ਰਣਵੀਰ, ਪਰ ਬੇਬੇ ਜੀ, ਇਸ ਸਭ ਦਾ ਜੀਤੀ ਦੇ ਬੇਹੋਸ਼ ਹੋਣ ਨਾਲ ਕੀ? ਤਾਂ ਬੇਬੇ ਕਹਿੰਦੀ ਆ ਕਿ ਪੁੱਤ, ਜਿਸ ਦਿਨ ਦੀ ਜੀਤੀ ਇਸ ਘਰ ਵਿੱਚ ਆਈ ਆ, ਉਸਨੇ ਰੋਟੀ ਨਹੀਂ ਖਾਧੀ। ਉਹ ਕਹਿੰਦੀ ਆ ਕਿ ਜਦ ਮੇਰਾ ਇਸ ਘਰ ਤੇ ਕੋਈ ਹੱਕ ਨਹੀਂ ਤਾਂ ਕਿਸ ਨਾਂ ਤੇ ਮੈਂ ਇਸ ਘਰ ਦਾ ਚਾਹ ਪਾਣੀ ਪੀਵਾਂ? ਮੈਂ ਇੱਥੇ ਝੂਠ ਬੋਲ ਕੇ ਆਈ ਆ, ਇਹਨੇ ਇਸ ਘਰ ਵਿੱਚੋਂ ਇੱਕ ਬੁਰਕੀ ਨਹੀਂ ਖਾਧੀ। ਤੂੰ ਪੁੱਤ ਸਭ ਤੋਂ ਪਹਿਲਾਂ ਇਸ ਨੂੰ ਇਹ ਖੀਰ ਖਵਾ ਦੇ, ਇਹ ਆਪਣੇ ਆਪ ਹੋਸ਼ ਵਿੱਚ ਆ ਜਾਊ। ਮੈਂ ਇਹ ਲੰਗਰ ਵਿੱਚੋਂ ਲੈ ਕੇ ਆਈ ਹਾਂ, ਜਿੱਥੇ ਇਹ ਰੋਜ਼ ਸੇਵਾ ਤਾਂ ਕਰਕੇ ਆਉਂਦੀ ਪਰ ਛਕਦੀ ਨਹੀਂ ਸੀ। ਰਣਵੀਰ ਖੀਰ ਨੂੰ ਜੀਤੀ ਦੇ ਮੂੰਹ ਵਿੱਚ ਪਾਉਂਦਾ ਆ। ਜੀਤੀ ਖਾਣ ਲੱਗ ਜਾਂਦੀ ਆ ਕਿ ਦੋ ਕੁ ਚਮਚੇ ਖਾਣ ਤੋਂ ਬਾਅਦ ਉਹ ਹੋਸ਼ ਵਿੱਚ ਆ ਜਾਂਦੀ ਆ, ਪਰ ਮੁੜ ਡਿੱਗਣ ਲੱਗਦੀ ਆ ਤਾਂ ਰਣਵੀਰ ਉਸ ਨੂੰ ਸਹਾਰਾ ਦਿੰਦਾ ਆ। ਉਹ ਬੇਬੇ ਨੂੰ ਆਪਣੇ ਅੱਗੇ ਦੇਖ ਕੇ ਕਹਿੰਦੀ ਆ ਕਿ ਬੇਬੇ, ਤੁਸੀਂ ਮੇਰਾ ਬਹੁਤ ਸਾਥ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਪਰ ਮੈਨੂੰ ਮਾਫ ਕਰ ਦਿਓ, ਤੁਹਾਡਾ ਇੱਕ ਹੀ ਤਾਂ ਸਹਾਰਾ ਸੀ ਜੋ ਮੈਂ ਖੋ ਲਿਆ। ਬੇਬੇ ਕਹਿੰਦੀ ਆ ਕਿ ਪੁੱਤ, ਜਿਹਨੇ ਜੋ ਬੀਜਿਆ ਉਹੀ ਵੱਢਣਾ ਪੈਂਦਾ ਆ। ਵਿੰਦਰ ਵੀ ਬੇਬੇ ਦੇ ਪੈਰੀਂ ਹੱਥ ਲਾ ਕੇ ਵਿਦਾ ਲੈਂਦੀ ਆ। ਫਿਰ ਸਭ ਬੇਬੇ ਤੋਂ ਵਿਦਾ ਲੈ ਕੇ ਘਰ ਨੂੰ ਚੱਲ ਪੈਂਦੇ ਆ। ਵਿੰਦਰ ਕਹਿੰਦੀ ਆ ਕਿ ਵੀਰੇ, ਪਹਿਲਾਂ ਭਾਬੀ ਨੂੰ ਰੋਟੀ ਖਵਾ ਦਈਏ, ਫਿਰ ਘਰ ਛੱਡ ਆਵਾਂਗੇ। ਰਣਵੀਰ ਕਹਿੰਦਾ ਆ ਕਿ ਹਾਂ ਠੀਕ ਆ। ਰਣਵੀਰ ਇੱਕ ਚੰਗੇ ਜਿਹੇ ਢਾਬੇ ਤੇ ਰੋਕ ਲੈਂਦਾ ਆ ਤੇ ਖਾਣਾ ਆਰਡਰ ਕਰ ਦਿੰਦਾ ਆ। ਜੀਤੀ ਨੂੰ ਬਿੰਦਰ ਪੁੱਛਦੀ ਆ ਕਿ ਕੋਈ ਤਕਲੀਫ ਤਾਂ ਨਹੀਂ ਹੋਈ? ਤਾਂ ਜੀਤੀ ਕਹਿੰਦੀ ਆ ਕਿ ਨਹੀਂ ਦੀ, ਆਪਣਿਆਂ ਦੀ ਮਦਦ ਕਰਨ ਵਿੱਚ ਕੀ ਤਕਲੀਫ।
ਫਿਰ ਵਿੰਦਰ ਕਹਿੰਦੀ ਆ, ਜੀ ਧੰਨਵਾਦ ਭਾਬੀ ਜੀ, ਪਤਾ ਨਹੀਂ ਇਹ ਅਹਿਸਾਨ ਤੁਹਾਡਾ ਮੈਂ ਕਿਵੇਂ ਚੁਕਾਵਾਂਗੀ। ਜੀਤੀ ਕੋਲ ਹੋ ਕੇ ਹੌਲੀ ਜਿਹੀ ਕਹਿੰਦੀ ਆ ਕਿ ਆਪਣਾ ਭਰਾ ਵੰਡ ਕੇ। ਫਿਰ ਉਹ ਦੋਵੇਂ ਹੱਸਣ ਲੱਗ ਜਾਂਦੀਆਂ ਨੇ। ਰਣਵੀਰ ਵੀ ਹੱਥ ਧੋ ਕੇ ਉਹਨਾਂ ਕੋਲ ਪਹੁੰਚ ਜਾਂਦਾ ਆ ਤੇ ਕਹਿੰਦਾ ਆ ਕਿ ਬੜਿਆ ਹੱਸਿਆ ਸੁੱਟ ਰਹੀਆਂ ਨੇ। ਤਾਂ ਜੀਤੀ ਕਹਿੰਦੀ ਆ ਕਿ ਕੁਛ ਨਹੀਂ। ਜੀਤੀ ਕਹਿੰਦੀ ਆ ਕਿ ਰਣਵੀਰ, ਘਰ ਦੇ ਮੰਨ ਤਾਂ ਜਾਣਗੇ ਨਾ, ਜੇ ਉਹਨਾਂ ਨੂੰ ਆਪਣਾ ਇਹ ਸਭ ਕਰਨਾ ਚੰਗਾ ਨਾ ਲੱਗਿਆ ਫਿਰ ਕੀ ਕਰਾਂਗੇ ਆਪਾਂ? ਇੱਕ ਬੰਦਾ ਆ ਕੇ ਖਾਣਾ ਰੱਖ ਜਾਂਦਾ ਆ ਤਾਂ ਰਣਵੀਰ ਖਾਣੇ ਦੇ ਬੁਰਕੀ ਜੀਤੀ ਵੱਲ ਵਧਾਉਂਦੇ ਹੋਏ ਕਹਿੰਦਾ ਆ ਕਿ ਸਭ ਠੀਕ ਹੋ ਜਾਊ ਤੇ ਯਾਦ ਰੱਖ, ਅੱਠ ਦਿਨਾਂ ਬਾਅਦ ਆਪਣਾ ਵਿਆਹ ਆ ਤੇ ਘਰਦਿਆਂ ਨਾਲ ਮੈਂ ਆਪੇ ਗੱਲ ਕਰ ਲਵਾਂਗਾ। ਉਂਝ ਤਾਂ ਮੈਂ ਆਪਣੀ ਮੰਮੀ ਡੈਡੀ ਨਾਲ ਗੱਲ ਕਰ ਲਈ ਸੀ, ਉਹਨਾਂ ਨੇ ਜਾਣਾ ਸੀ ਅੱਜ ਤੇਰੇ ਘਰ, ਵੇਖੀਂ ਉਹ ਸਾਰਾ ਕੁਝ ਠੀਕ ਕਰ ਦੇਣਗੇ। ਚੱਲ ਹੁਣ ਜਲਦੀ ਨਾਲ ਖਾਣਾ ਖਾ, ਫਿਰ ਤੈਨੂੰ ਘਰ ਛੱਡ ਮੈਂ ਆਪਣੇ ਘਰ ਵੀ ਜਾਣਾ ਆ। ਜੱਟ ਦਾ ਵਿਆਹ, ਤਿਆਰੀਆਂ ਵੀ ਤਾਂ ਕਰਨੀਆਂ ਨੇ। ਫਿਰ ਉਹ ਖਾਣਾ ਖਾ ਕੇ ਢਾਬੇ ਤੋਂ ਚੱਲ ਪੈਂਦੇ ਨੇ। ਵਿੰਦਰ ਕਹਿੰਦੀ ਆ ਕਿ ਪਰ ਭਾਬੀ, ਤੁਸੀਂ ਇਹ ਸਭ ਕੀਤਾ ਕਿਵੇਂ? ਜੀਤੀ ਰਣਵੀਰ ਵੱਲ ਦੇਖ ਕੇ ਹੱਸਦੀ ਆ ਤੇ ਕਹਿੰਦੀ ਆ ਕਿ ਤੇਰੇ ਆਉਣ ਤੋਂ ਪਹਿਲਾਂ ਰਣਵੀਰ ਤੇ ਮੇਰਾ ਝਗੜਾ ਹੋ ਗਿਆ ਸੀ, ਇਸ ਗੱਲ ਕਰਕੇ ਹੀ ਕਿ ਹਰਭਜਨ ਝੂਠਾ ਆ। ਜਦ ਮੈਂ ਤੈਨੂੰ ਘਰ ਭੇਜਿਆ ਤਾਂ ਰਣਵੀਰ ਆ ਗਿਆ ਤੇ ਅਸੀਂ ਰਲ ਕੇ ਸੋਚਿਆ ਕਿ ਪਤਾ ਕੀ ਕਰੀਏ, ਕੌਣ ਸੱਚਾ ਕੌਣ ਝੂਠਾ ਆ। ਪਰ ਅਸੀਂ ਪਲਾਨ ਬਣਾਇਆ ਕਿ ਹਰਭਜਨ ਨਾਲ ਰਹਿ ਕੇ ਹੀ ਇਹ ਪਤਾ ਲਗਾਇਆ ਜਾ ਸਕਦਾ ਆ ਕਿ ਉਸ ਦੀਆਂ ਗੱਲਾਂ ਵਿੱਚ ਕਿੰਨੀ ਕੁ ਸੱਚਾਈ ਆ। ਫਿਰ ਆਇਆ ਆਈਡੀਆ ਨਕਲੀ ਵਿਆਹ ਦਾ। ਬਸ ਇਹੀ ਤਰੀਕਾ ਸੀ ਹਰਭਜਨ ਨਾਲ ਰਹਿਣ ਦਾ। ਬਸ ਫਿਰ ਪੇਪਰ ਸਾਈਨ ਕਰਨ ਵੇਲੇ ਰਣਵੀਰ ਨੇ ਪੈਨ ਬਦਲ ਦਿੱਤਾ, ਜਿਸ ਦੀ ਸਿਆਹੀ ਕੁਝ ਕੁ ਮਿੰਟਾਂ ਬਾਅਦ ਹੀ ਉੱਡ ਜਾਂਦੀ ਆ ਤੇ ਮੇਰੇ ਸਾਈਨ ਵੀ ਨਹੀਂ ਰਹੇ ਤੇਰੇ ਡਿਵੋਰਸ ਪੇਪਰ ਤੇ। ਵਿੰਦਰ ਕਹਿੰਦੀ ਆ ਕਿ ਧੰਨਵਾਦ ਭਾਬੀ ਜੀ, ਤੁਸੀਂ ਮੇਰੇ ਲਈ ਇੰਨਾ ਕੀਤਾ। ਜੀਤੀ ਕਹਿੰਦੀ ਆ ਕਿ ਕੋਈ ਗੱਲ ਨਹੀਂ। ਇੰਝ ਹੀ ਗੱਲਾਂ-ਗੱਲਾਂ ਵਿੱਚ ਉਹ ਪਿੰਡ ਦੇ ਨੇੜੇ ਆ ਜਾਂਦੇ ਆ। ਹੁਣ ਜੀਤੀ ਕਹਿੰਦੀ ਆ ਕਿ ਜਿਵੇਂ ਜਿਵੇਂ ਪਿੰਡ ਨੇੜੇ ਆਉਂਦਾ ਹੈ, ਮੈਨੂੰ ਹੋਰ ਡਰ ਲੱਗ ਰਿਹਾ ਆ। ਤਾਂ ਰਣਵੀਰ ਕਹਿੰਦਾ ਆ ਕਿ ਤੂੰ ਫਿਕਰ ਨਾ ਕਰ, ਮੈਂ ਹੈਗਾ ਤੇਰੇ ਨਾਲ, ਸਭ ਠੀਕ ਹੋ ਜਾਊ। ਰਣਵੀਰ ਜੀਤੀ ਨੂੰ ਸਮਝਾ ਰਿਹਾ ਹੁੰਦਾ ਆ ਕਿ ਜੀਤੀ ਦੀ ਘਰ ਆ ਜਾਂਦਾ ਆ। ਸਭ ਜੀਤੀ ਨੂੰ ਗੱਡੀ 'ਚੋਂ ਉਤਰਦਾ ਦੇਖ ਕੇ ਖੜੇ ਹੋ ਜਾਂਦੇ ਨੇ। ਰਣਵੀਰ, ਜੀਤੀ ਦੇ ਮੰਮੀ ਡੈਡੀ ਤੇ ਭਰਾ ਭਰਜਾਈ ਵੀ ਉੱਥੇ ਹੀ ਹੁੰਦੇ ਨੇ। ਜੀਤੀ ਨੂੰ ਦੇਖ ਕੇ ਕੁਲਦੀਪ ਭੱਜ ਕੇ ਉਸ ਦੇ ਗਲ ਲੱਗ ਜਾਂਦੀ ਆ ਤੇ ਕਹਿੰਦੀ ਆ, ਕਿੱਥੇ ਚਲੀ ਗਈ ਸੀ ਤੂੰ? ਇੱਕ ਵਾਰ ਦੱਸ ਤਾਂ ਜਾਂਦੀ, ਅਸੀਂ ਸਾਰੇ ਪਤਾ ਕਿੰਨਾ ਪਰੇਸ਼ਾਨ ਸੀ। ਹੁਣ ਜੀਤੀ ਕਹਿੰਦੀ ਆ ਕਿ ਜਿਵੇਂ ਜਿਵੇਂ ਪਿੰਡ ਨੇੜੇ ਆਉਂਦਾ ਮੈਨੂੰ ਹੋਰ ਡਰ ਲੱਗ ਰਿਹਾ ਆ। ਤਾਂ ਰਣਵੀਰ ਕਹਿੰਦਾ ਆ ਕਿ ਤੂੰ ਫਿਕਰ ਨਾ ਕਰ, ਮੈਂ ਹੈਗਾ ਤੇਰੇ ਨਾਲ, ਸਭ ਠੀਕ ਹੋ ਜਾਊ। ਵਿੰਦਰ ਵੀ ਕਹਿੰਦੀ ਆ ਕਿ ਭਾਬੀ, ਤੁਸੀਂ ਫਿਕਰ ਨਾ ਕਰੋ, ਜਦ ਆਪਾਂ ਕਿਸੇ ਦਾ ਬੁਰਾ ਨਹੀਂ ਕੀਤਾ ਤਾਂ ਰੱਬ ਆਪਣੇ ਨਾਲ ਕਿਵੇਂ ਬੁਰਾ ਕਰ ਸਕਦਾ ਆ? ਜੀਤੀ ਕਹਿੰਦੀ ਆ ਕਿ ਤਾਂ ਹੀ ਬਿੰਦਰ ਤੁਸੀਂ ਸਹੀ ਕਹਿ ਰਹੇ ਹੋ, ਉਹ ਮੈਂ ਹੀ ਕੁਝ ਜ਼ਿਆਦਾ ਸੋਚ ਰਹੀ ਹਾਂ। ਫਿਰ ਰਣਵੀਰ ਬੋਲਣ ਲੱਗ ਜਾਂਦਾ ਆ। ਰਣਵੀਰ ਜੀਤੀ ਨੂੰ ਸਮਝਾ ਰਿਹਾ ਹੁੰਦਾ ਹੈ ਕਿ ਜੀਤੀ ਦਾ ਘਰ ਆ ਜਾਂਦਾ ਆ। ਸਭ ਜੀਤੀ ਨੂੰ ਗੱਡੀ 'ਚੋਂ ਉਤਰਦਾ ਦੇਖ ਕੇ ਖੜੇ ਹੋ ਜਾਂਦੇ ਨੇ। ਰਣਵੀਰ, ਜੀਤੀ ਦੇ ਮੰਮੀ ਡੈਡੀ ਤੇ ਭਰਾ ਭਰਜਾਈ ਵੀ ਉੱਥੇ ਹੀ ਹੁੰਦੇ ਨੇ। ਜੀਤੀ ਨੂੰ ਦੇਖ ਕੇ ਕੁਲਦੀਪ ਭੱਜ ਕੇ ਉਸ ਦੇ ਗਲ ਲੱਗ ਜਾਂਦੀ ਆ ਤੇ ਕਹਿੰਦੀ ਆ, ਕਿੱਥੇ ਚਲੀ ਗਈ ਸੀ ਤੂੰ? ਇੱਕ ਵਾਰ ਦੱਸ ਤਾਂ ਜਾਂਦੀ, ਅਸੀਂ ਸਾਰੇ ਪਤਾ ਕਿੰਨਾ ਪਰੇਸ਼ਾਨ ਸੀ, ਕਿੰਨੀ ਫਿਕਰ ਹੋ ਰਹੀ ਸੀ ਤੇਰੀ। ਰਣਵੀਰ, ਜੀਤੀ ਦੇ ਮੰਮੀ ਡੈਡੀ ਵੀ ਉੱਥੇ ਹੀ ਹੁੰਦੇ ਨੇ। ਜੀਤੀ ਨੂੰ ਦੇਖ ਕੇ ਕੁਲਦੀਪ ਭੱਜ ਕੇ ਉਸ ਦੇ ਗਲ ਲੱਗ ਜਾਂਦੀ ਆ ਤੇ ਕਹਿੰਦੀ ਆ, ਕਿੱਥੇ ਗਈ ਸੀ ਤੂੰ? ਇੱਕ ਵਾਰ ਦੱਸ ਤਾਂ ਦਿੰਦੀ, ਅਸੀਂ ਸਾਰੇ ਪਤਾ ਕਿੰਨਾ ਪਰੇਸ਼ਾਨ ਸੀ, ਕਿੰਨੀ ਫਿਕਰ ਹੋ ਰਹੀ ਸੀ ਤੇਰੀ। ਜੀਤੀ ਮੁੜ ਆਪਣੀ ਭਾਬੀ ਦੇ ਗਲ ਲੱਗ ਜਾਂਦੀ ਆ ਤੇ ਕਹਿੰਦੀ ਆ ਕਿ ਸੌਰੀ ਭਾਬੀ ਜੀ, ਸਭ ਕੁਝ ਇੰਨੀ ਜਲਦੀ ਹੋਇਆ ਕਿ ਕੁਝ ਸਮਝ ਹੀ ਨਹੀਂ ਆਇਆ। ਕੁਲਦੀਪ ਉਸ ਨੂੰ ਕਹਿੰਦੀ ਆ ਕਿ ਇੱਕ ਵਾਰ ਫੋਨ ਤਾਂ ਕਰ ਲੈਂਦੀ। ਜੀਤੀ ਥੋੜੀ ਦੂਰ ਹੁੰਦੀ ਆ ਤੇ ਆਪਣੇ ਹੱਥਾਂ ਨਾਲ ਕੰਨ ਫੜ ਕੇ ਕਹਿੰਦੀ ਆ ਕਿ ਮੈਂ ਤੁਹਾਡੇ ਸਾਰਿਆਂ ਤੋਂ ਮਾਫੀ ਮੰਗਦੀ ਆ, ਅੱਗੇ ਤੋਂ ਤੁਹਾਨੂੰ ਦੱਸੇ ਬਿਨਾਂ ਕੁਝ ਹੀ ਨਹੀਂ ਕਰਾਂਗੀ। ਰਣਵੀਰ ਦੀ ਮਾਂ ਕਹਿੰਦੀ ਆ ਕਿ ਨਹੀਂ ਪੁੱਤ, ਤੂੰ ਜੋ ਕੀਤਾ ਬਿੰਦਰ ਦੀ ਖੁਸ਼ੀਆਂ ਲਈ ਕੀਤਾ, ਤੈਨੂੰ ਮਾਫੀ ਮੰਗਣ ਦੀ ਕੋਈ ਲੋੜ ਨਹੀਂ ਆ, ਸਾਨੂੰ ਰਣਵੀਰ ਨੇ ਸਭ ਕੁਝ ਦੱਸ ਦਿੱਤਾ ਆ। ਫਿਰ ਜੀਤੀ ਰਮਨਦੀਪ ਕੋਲ ਜਾਂਦੀ ਆ ਤੇ ਗਲ ਲੱਗ ਮਿਲ ਲੈਂਦੀ ਆ। ਉਹ ਕਹਿੰਦੀ ਆ ਕਿ ਪੁੱਤ, ਤੂੰ ਠੀਕ ਤਾਂ ਹੈ ਨਾ? ਉਹ ਹਾਂ ਵਿੱਚ ਸਿਰ ਹਿਲਾ ਦਿੰਦੀ ਆ। ਫਿਰ ਉਹ ਤਰਸੇਮ, ਬਲਵਿੰਦਰ ਸਭ ਨੂੰ ਗਲ ਲੱਗ ਮਿਲਦੀ ਆ ਤੇ ਫਿਰ ਬਿੰਦਰ ਕਹਿੰਦੀ ਆ ਕਿ ਵਿਆਹ ਵਾਲੇ ਘਰੇ ਹੰਝੂ ਸਿਰਫ ਡੋਲੀ ਵੇਲੇ ਹੁੰਦੇ ਨੇ। ਰਣਵੀਰ ਦੀ ਮਾਂ ਕਹਿੰਦੀ ਆ ਕਿ ਚੰਗਾ ਭੈਣ ਜੀ, ਹੁਣ ਸਾਨੂੰ ਚੱਲਣਾ ਚਾਹੀਦਾ ਆ, ਬਹੁਤ ਦੇਰ ਹੋ ਗਈ ਆ, ਘਰੇ ਵਿਆਹ ਆ, ਇੰਨੀਆਂ ਤਿਆਰੀਆਂ ਰਹਿੰਦੀਆਂ ਨੇ। ਉਹ ਇਜਾਜ਼ਤ ਲੈ ਕੇ ਘਰੇ ਚਲੇ ਜਾਂਦੇ ਨੇ। ਜੀਤੀ ਆਪਣੇ ਘਰ ਵਿੱਚ ਆਰਾਮ ਕਰਨ ਚਲੀ ਜਾਂਦੀ ਆ। ਰੋਟੀ ਖਾਣ ਤੋਂ ਬਾਅਦ ਕੁਲਦੀਪ ਜਦ ਜੀਤੀ ਕੋਲ ਆ ਜਾਂਦੀ ਆ ਤਾਂ ਉਹ ਪੁੱਛਦੀ ਆ ਕਿ ਜੀਤੀ, ਪਰ ਇਹ ਸਭ ਹੋਇਆ ਕਦੋਂ ਤੇ ਕਿਵੇਂ? ਤੂੰ ਤਾਂ ਰਣਵੀਰ ਨੂੰ ਮਿਲਣ ਗਈ ਸੀ ਨਾ? ਪਿੱਛੋਂ ਉਸਦੇ ਬਲਵਿੰਦਰ ਤੇ ਰਮਨਦੀਪ ਵੀ ਆ ਜਾਂਦੇ ਆ ਤੇ ਕਹਿੰਦੇ ਆ ਕਿ ਹਾਂ ਜੀਤੀ, ਸਾਨੂੰ ਇਹ ਤਾਂ ਦੱਸਿਆ ਨਹੀਂ ਰਣਵੀਰ ਨੇ। ਜੀਤੀ ਕਹਿੰਦੀ ਆ ਕਿ ਜਿਸ ਦਿਨ ਮੈਂ ਘਰ ਇਕੱਲੀ ਸੀ ਤੇ ਹਰਭਜਨ ਆਇਆ ਸੀ ਤੇ ਉਸ ਨਾਲ ਹੋਈ ਸੀ ਸਾਰੀ ਗੱਲਬਾਤ ਦੱਸ ਦਿੱਤੀ ਤੇ ਕਹਿੰਦੀ ਆ ਕਿ ਭਾਬੀ ਜੀ, ਉਸ ਦਿਨ ਮੈਂ ਤੁਹਾਨੂੰ ਦੱਸਿਆ ਸੀ ਕਿ ਮੈਂ ਰਣਵੀਰ ਨੂੰ ਮਿਲਣ ਜਾ ਰਹੀ ਹਾਂ। ਉੱਥੇ ਮੇਰੇ ਤੇ ਰਣਵੀਰ ਵਿੱਚ ਬਹਿਸ ਹੋ ਗਈ, ਉਹ ਨਾਰਾਜ਼ ਹੋ ਕੇ ਉੱਥੋਂ ਚਲਿਆ ਗਿਆ, ਪਰ ਉਸਦੇ ਜਾਣ ਤੋਂ ਬਾਅਦ ਵਿੰਦਰ ਆਈ ਤੇ ਸਾਰੀਆਂ ਗੱਲਾਂ ਜੋ ਹਰਭਜਨ ਨੇ ਦੱਸੀਆਂ ਉਹ ਝੂਠੀਆਂ ਨਿਕਲੀਆਂ। ਇੱਕ ਪਲ ਲਈ ਤਾਂ ਮੈਂ ਸਮਝੋ ਹਾਰ ਹੋ ਗਈ ਕਿ ਰਣਵੀਰ ਮੁੜ ਆਇਆ ਸੀ। ਤੇ ਫਿਰ ਅਸੀਂ ਦੋਵਾਂ ਨੇ ਸੋਚਿਆ ਤੇ ਸੋਚ ਵਿਚਾਰ ਕੇ ਅਸੀਂ ਇਹ ਨਾਟਕ ਕੀਤਾ। ਰਣਵੀਰ ਦੇ ਰੁੱਸ ਕੇ ਗੱਡੀ ਵੱਲ ਜਾਣ ਲੱਗਿਆ ਤਾਂ ਉਸ ਨੂੰ ਬਿੰਦਰ ਆਉਂਦੀ ਦਿਖਾਈ ਦਿੰਦੀ, ਤਾਂ ਉਹ ਸੋਚਦਾ ਆ ਕਿ ਜੀਤੀ ਨੇ ਮਿਲਣ ਲਈ ਕਿਉਂ ਬੁਲਾਇਆ ਆ, ਤਾਂ ਉਹ ਵੀ ਪਿੱਛੇ ਆ ਜਾਂਦਾ ਆ ਤੇ ਜੀਤੀ ਬਿੰਦਰ ਦੀਆਂ ਸਾਰੀਆਂ ਗੱਲਾਂ ਸੁਣ ਲੈਂਦਾ ਆ। ਤੇ ਉਸ ਦੀਆਂ ਗੱਲਾਂ ਸੁਣ ਕੇ ਮੈਂ ਇਹ ਪਲਾਨ ਬਣਾਇਆ ਸੀ, ਕਿਉਂਕਿ ਜੋ ਬਿੰਦਰ ਨੇ ਦੱਸਿਆ ਸੱਚ ਉਹ ਸੀ। ਉਸਨੇ ਮੈਨੂੰ ਦੱਸਿਆ ਕਿ ਭਾਬੀ, ਮੇਰੀ ਹੈਲਪ ਸਿਰਫ ਤੁਸੀਂ ਕਰ ਸਕਦੇ ਹੋ, ਉਸਨੇ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ ਹੈ। ਜੇ ਤੁਸੀਂ ਵਿਆਹ ਰਣਵੀਰ ਨਾਲ ਕਰਵਾਇਆ ਤਾਂ ਤੁਹਾਡੀ ਵੀ ਜ਼ਿੰਦਗੀ ਉਹ ਖਰਾਬ ਕਰ ਦੇਵੇਗਾ, ਤੇ ਉੱਪਰੋਂ ਮੇਰਾ ਬੱਚਾ ਉਸਦੇ ਕਬਜ਼ੇ ਵਿੱਚ ਆ। ਜਿਸ ਬੱਚੇ ਨੂੰ ਉਹ ਮਾਰਿਆ ਹੋਇਆ ਕਹਿ ਰਿਹਾ ਆ, ਉਹ ਮੇਰਾ ਬੱਚਾ ਆ। ਭਾਬੀ ਪਲੀਜ਼, ਇੱਕ ਮਾਂ ਅੱਜ ਤੇਰੇ ਕੋਲ ਆਪਣੇ ਪੁੱਤ ਲਈ ਭੀਖ ਮੰਗਦੀ ਆ। ਜੀਤੀ ਉਸ ਨੂੰ ਕਹਿੰਦੀ ਆ ਕਿ ਦੀਦੀ, ਤੁਸੀਂ ਫਿਕਰ ਨਾ ਕਰੋ, ਜੋ ਤੁਸੀਂ ਕਹਿਣਾ ਮੈਂ ਉਹੀ ਕਰਨਾ ਆ। ਰਣਵੀਰ ਜੀਤੀ ਨੂੰ ਕਹਿੰਦਾ ਆ ਕਿ ਮੈਨੂੰ ਮਾਫ ਕਰ ਦੇ, ਤੇਰੀ ਗੱਲ ਸੁਣ ਕੇ ਸਮਝਣ ਦੀ ਬਜਾਏ ਮੈਂ ਤੇਰੇ ਤੇ ਭੜਕ ਪਿਆ। ਜੀਤੀ ਕਹਿੰਦੀ ਆ ਕਿ ਕੋਈ ਗੱਲ ਨਹੀਂ ਰਣਵੀਰ, ਤੇ ਇਸ ਦਾ ਖੇਲ ਖਤਮ ਕਰਨ ਦਾ ਪਲਾਨ ਮੇਰੇ ਕੋਲ ਆ। ਫਿਰ ਰਣਵੀਰ ਤੇ ਮੈਂ ਵਿੰਦਰ ਦੀਦੀ ਨੇ ਘਰ ਭੇਜ ਕੇ ਇਹ ਪਲਾਨ ਬਣਾਇਆ ਕਿ ਮੈਂ ਵਿਆਹ ਦਾ ਨਾਟਕ ਕਰ ਹਰਭਜਨ ਦੇ ਘਰ ਜਾਵਾਂਗੀ ਤੇ ਬੱਚੇ ਦਾ ਪਤਾ ਲਗਾ ਲਵਾਂਗੀ। ਫਿਰ ਜਦ ਅਸੀਂ ਕੋਰਟ ਮੈਰਿਜ ਕਰਨ ਲੱਗੇ ਤਾਂ ਉਹ ਮੈਰਿਜ ਦੇ ਨਹੀਂ, ਤਲਾਕ ਦੇ ਪੇਪਰ ਸੀ, ਉਹ ਵੀ ਬਿੰਦਰ ਅਤੇ ਹਰਭਜਨ ਦੇ ਸੀ। ਕੁਲਦੀਪ ਕਹਿੰਦੀ ਆ ਕਿ ਅੱਛਾ, ਇਹ ਸਭ ਤਾਂ ਠੀਕ ਆ, ਜਿਹੜਾ ਕੁਝ ਹੋਣਾ ਸੀ ਹੋ ਗਿਆ। ਬਲਵਿੰਦਰ ਕਹਿੰਦਾ ਆ ਕਿ ਹੁਣ ਮੇਰੀ ਭੈਣ ਦਾ ਵਿਆਹ ਆ, ਹੁਣ ਇਸ ਘਰ ਵਿੱਚ ਸਿਰਫ ਖੁਸ਼ੀਆਂ ਦੀਆਂ ਗੱਲਾਂ ਹੋਣਗੀਆਂ। ਜੀਤੀ ਆਪਣੇ ਭਰਾ ਦੇ ਗਲ ਲੱਗ ਜਾਂਦੀ ਆ ਕਿਉਂਕਿ ਉਸ ਦੀਆਂ ਅੱਖਾਂ ਭਰ ਆਈਆਂ ਸੀ। ਇਹ ਸਭ ਦੇਖ ਕੇ ਭਾਬੀ ਜੀ ਕਹਿੰਦੇ ਨੇ ਕਿ ਚਲੋ ਇਹ ਸਭ ਗੱਲਾਂ ਛੱਡੋ, ਤੇ ਸੱਚ ਕੱਲ ਸੁੱਖੀ ਆ ਰਹੀ ਆ। ਜੀਤੀ ਖੁਸ਼ ਹੋ ਕੇ ਕਹਿੰਦੀ ਆ, ਸੱਚੀ ਭਾਬੀ ਜੀ? ਤਾਂ ਕੁਲਦੀਪ ਕਹਿੰਦੀ ਆ ਕਿ ਹਾਂ। ਕੁਲਦੀਪ ਕਹਿੰਦੀ ਆ ਕਿ ਪਤਾ ਵੀ ਆ ਅਸੀਂ ਤੈਨੂੰ ਕਿੰਨਾ ਮਿਸ ਕੀਤਾ ਸੀ। ਜੀਤੀ ਕਹਿੰਦੀ ਆ ਕਿ ਸੌਰੀ ਭਾਬੀ ਜੀ, ਅੱਗੇ ਤੋਂ ਇਹ ਗਲਤੀ ਨਹੀਂ ਕਰਦੀ। ਬਲਵਿੰਦਰ ਕਹਿੰਦਾ ਆ ਕਿ ਬਸ ਇੰਨੀ ਕੁ ਕਲਾਸ, ਮੈਨੂੰ ਤਾਂ ਲੱਗਿਆ ਸੀ ਤੂੰ ਵਾਹਵਾ ਲਗਾਏਂਗੀ। ਰਮਨਦੀਪ ਉਸਦੇ ਇੱਕ ਹਲਕਾ ਜਿਹਾ ਥੱਪੜ ਮਾਰਦੇ ਹੋਏ ਕਹਿੰਦੀ ਆ ਕਿ ਤੂੰ ਮੇਰੀ ਨੂੰਹ ਧੀ ਨੂੰ ਲੜਾ ਕੇ ਖੁਸ਼ ਆ?
ਬਲਵਿੰਦਰ ਕਹਿੰਦਾ ਹੈ ਕਿ ਨਹੀਂ ਮੰਮੀ, ਤੇ ਜੀਤੀ ਤੇ ਕੁਲਦੀਪ ਹੱਸਣ ਲੱਗ ਜਾਂਦੀਆਂ ਨੇ। ਬਲਵਿੰਦਰ ਤੇ ਮਾਂ ਕਮਰੇ ਵਿੱਚੋਂ ਬਾਹਰ ਆ ਜਾਂਦੇ ਨੇ, ਕਿਉਂਕਿ ਰਮਨਦੀਪ ਕਹਿੰਦੀ ਆ ਕਿ ਉਹ ਥੱਕ ਗਈ ਆ, ਆਰਾਮ ਕਰਨ ਚੱਲੀ ਆ। ਤੇ ਵੀਰ ਨੂੰ ਕਿਸੇ ਦਾ ਫੋਨ ਆ ਜਾਂਦਾ ਹੈ, ਉਹ ਵੀ ਕਮਰੇ ਵਿੱਚੋਂ ਬਾਹਰ ਆ ਜਾਂਦਾ ਆ। ਫਿਰ ਕੁਲਦੀਪ ਤੇ ਜੀਤੀ ਬਹੁਤ ਸਾਰੀਆਂ ਨਾ ਮੁੱਕਣ ਵਾਲੀਆਂ ਗੱਲਾਂ ਕਰਦੀਆਂ ਨੇ। ਕੁਲਦੀਪ ਉਸ ਨੂੰ ਦੱਸਦੀ ਆ ਕਿ ਕਿਹੜੀਆਂ ਤਿਆਰੀਆਂ ਹੋ ਗਈਆਂ ਤੇ ਕਿਹੜੀਆਂ ਰਹਿ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ ਤੇ ਵੀਡੀਓ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ ਅੱਜ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।